ਦਿਲ ਨੂੰ ਨਮਾਜ਼ ਪੜ੍ਹਾਈ ਨਹੀਂ, ਕੀ ਕਰਨੀ ਤੁਧ ਕੀਤੀ। ਬਾਹਰੋਂ ਧੋਵੇਂ ਲੱਤਾਂ ਗੋਡੇ, ਤੇ ਦਿਲੋਂ ਨਾ ਗਈ ਪਲੀਤੀ। ਇੱਕ ਲੋਕਾਂ ਦੇ ਵਖਾਵੇ ਕਾਰਣਾ ਤੂੰ ਭੱਜ ਭੱਜ ਵੜੇ ਮਸੀਤੀਂ। ਬੁੱਲ੍ਹਿਆ ਇਸ਼ਕ ਹਕੀਕੀ ਬਾਝੋਂ ਜੋ ਨੀਤੀ ਸੋ ਨੀਤੀ। ਡਾਲੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ। ਲੱਖ ਗਾਹਕ ਜੇ ਆ ਕੇ ਸੁੰਘੇ, ਖਾਲੀ ਇੱਕ ਨਾ ਜਾਈ। ਤੂੰ ਜੇ ਇੱਕ ਲਈ ਤੋੜ ਕੇ ਲੈ ਗਿਓ, ਇੱਕ ਜੋਗਾ ਰਹਿ ਜਾਸਾਂ। ਉਹ ਕੀ ਪਲਕ ਝਲਕ ਦਾ ਮੇਲਾ। ਰੂਪ ਮਹਿਕ ਨਸ ਜਾਈ।
आओ सखियो, आओ सखियो, सब मिल बैठें पीर निज़ाम के संग। आओ सखियो, सब मिल बैठें पीर निज़ाम के संग। एक पल में दो नैन मिला के रंगें प्रेम के रंग। ਅਸੀਂ ਜੋ ਉਸ ਖੁਦਾ ਨੂੰ ਦੂਰ ਤੋਂ ਤੱਕਣ ਵਾਲੇ ਅੱਜ ਤੁਹਾਡੇ ਨੇੜੇ ਆ ਪਹੁੰਚੇ ਹਾਂ, ਉਸ ਦੂਰ ਦੀ ਰਮਜ਼ ਨੂੰ ਨੇੜੇ ਬੈਠ ਕੇ ਫਰੋਲਣ ਵਾਸਤੇ। ਤੇ ਇਸ ਰੂਹਾਨੀ ਬੈਠਕ ਦੇ ਵਿੱਚ ਅਸੀਂ ਇਕੱਲੇ ਨਹੀਂ ਹੋਵਾਂਗੇ, ਬਲਕਿ ਉਹ ਸਭ ਸੰਤ, ਕਵੀ ਤੇ ਉਹਨਾਂ ਦੀ ਖੁਸ਼ਬੂ ਸਾਡੇ ਸਾਥ ਹੋਏਗੀ, ਜਿਨ੍ਹਾਂ ਨੂੰ ਅੱਜ ਅਸਾਂ ਨੇ ਯਾਦ ਕਰਕੇ ਗਾਵਣਾ ਹੈ ਜਾਂ ਗਾ ਕੇ ਯਾਦ ਕਰਨਾ ਹੈ। ਤੇ ਯਕੀਨਨ ਉਹਨਾਂ ਦੀ ਖੁਸ਼ਬੂ ਸਾਡੇ ਇਸ ਬਾਗ ਦੀ ਹਵਾ ਨੂੰ ਅੰਬਰਾਂ ਤੋਂ ਪਾਰ ਲੈ ਜਾਏਗੀ। ਤੇ ਹਾਂ, ਜਦੋਂ ਅੰਬਰਾਂ ਤੋਂ ਪਾਰ ਜਾਣਾ ਹੋਵੇ ਤਾਂ ਧਰਤ ਦੀਆਂ ਸ਼ੈਆਂ ਧਰਤ ਤੇ ਹੀ ਛੱਡ ਕੇ ਜਾਈਦੀਆਂ ਨੇ। ਸੋ ਸਾਡੀ ਉਮੀਦ ਹੈ, ਆਸ ਹੈ ਤੇ ਦਰਖਾਸਤ ਹੈ ਕਿ ਸਾਡੀ ਇਸ ਮੁਲਾਕਾਤ ਦੇ ਵਿੱਚ ਨਾ ਤਾਂ ਤੁਹਾਡੀ ਕੋਈ ਐਸੀ ਹਲਚਲ ਤੇ ਨਾ ਹੀ ਸਾਡੀ ਕੋਈ ਐਸੀ ਹਲਚਲ ਹੋਵੇ ਜਿਹੜੇ ਕਿ ਸਾਡੀ ਇਸ ਮੁਲਾਕਾਤ ਦੇ ਵਿੱਚ ਕੋਈ ਵਿਘਨ ਪਾਵੇ। ਸੋ ਹੁਣ ਬਿਨਾਂ ਕਿਸੇ ਦੇਰੀ ਤੋਂ ਪੇਸ਼ ਹੈ ਖਿਦਮਤ ferrofluid ਦੀ ਇੱਕ ਅਜਬ ਪੇਸ਼ਕਾਰੀ, ਐਨ ਓਡੀਸੀ।
ਬਾਗ ਬਹਾਰਾਂ ਤੇ ਗੁਲਜ਼ਾਰਾਂ, ਬਿਨ ਯਾਰਾਂ ਕਿਸ ਕਾਰੀ। ਯਾਰ ਮਿਲਣ ਦੁੱਖ ਜਾਣ ਹਜ਼ਾਰਾਂ, ਸ਼ੁਕਰ ਕਰਾਂ ਲੱਖ ਵਾਰੀ। ਯਾਰ ਮਿਲਣ ਦੁੱਖ ਜਾਣ ਹਜ਼ਾਰਾਂ, ਸ਼ੁਕਰ ਕਰਾਂ ਲੱਖ ਵਾਰੀ। ਬਾਗ ਬਹਾਰਾਂ ਤੇ ਗੁਲਜ਼ਾਰਾਂ, ਬਿਨ ਯਾਰਾਂ ਕਿਸ ਕਾਰੀ। ਯਾਰ ਮਿਲਣ ਦੁੱਖ ਜਾਣ ਹਜ਼ਾਰਾਂ, ਸ਼ੁਕਰ ਕਰਾਂ ਲੱਖ ਵਾਰੀ। ਯਾਰ ਮਿਲਣ ਦੁੱਖ ਜਾਣ ਹਜ਼ਾਰਾਂ, ਸ਼ੁਕਰ ਕਰਾਂ ਲੱਖ ਵਾਰੀ।